ਕੀ ਗੋਲੀ ਮਾਰ ਕੇ ਕਤਲ ਕੀਤਾ, ਕੀ ਮਾਮਲਾ ਜੀ ਇਹਦੇ ਬਾਰੇ ਦੱਸੋ।
ਨਾਮ ਮੇਰਾ ਰਾਜਵਿੰਦਰ ਸਿੰਘ ਹੈ ਜੀ।
ਹਾਂਜੀ।
ਮੈਂ ਕਵਲਜੀਤ ਸਿੰਘ ਦਾ ਕਜ਼ਨ ਬ੍ਰਦਰ ਹਾਂ ਜੀ।
ਹਾਂਜੀ।
ਤੇ ਡੇਲੀ ਦੀ ਰੂਟੀਨ ਤਰ੍ਹਾਂ ਉਹ ਦੁੱਧ ਲੈ ਕੇ ਆ ਰਹੇ ਸੀ ਰਾਤ ਨੂੰ, ਤੇ ਦੋ ਬੰਦੇ ਬਾਈਕ ਤੇ ਆਏ ਆ, ਮੋਟਰਸਾਈਕਲ ਜਿਹੜਾ ਉਹਨਾਂ ਨੇ ਦੱਸਿਆ ਉਹਨਾਂ ਨੂੰ, ਬਾਈਕ ਤੇ ਦੋ ਜਣੇ ਆਏ ਆ ਤੇ ਨੌ ਸਿੱਖ ਹੀ ਦੋਨੇ ਮੋਨੇ ਸੀ, ਤੇ ਉਹਨਾਂ ਨੂੰ ਸ਼ੂਟ ਕਰਕੇ ਤੇ ਚਲ ਗਏ।
ਸਰ ਅੱਛਾ, ਇਹ ਕਿੰਨੀ ਤਰੀਕ ਦਾ ਵਾਕਿਆ ਜੀ?
ਇਹ ਰਾਮਦੁਆਲੀ ਹਿੰਦੂਆਂ ਦੇ। 9 ਤਰੀਕ ਦਾ ਜੀ।
ਤੇ ਹਜੇ ਤੱਕ ਕੋਈ ਕਾਰਵਾਈ ਪੁਲਿਸ ਨੇ ਕੀਤੀ ਕਿ ਨਹੀਂ?
ਕੋਈ ਕਾਰਵਾਈ ਸਾਨੂੰ ਤਾਂ ਦੱਸ ਰਹੇ ਕਿ ਕਾਰਵਾਈ ਕਰ ਰਹੇ ਆ, ਬਾਕੀ ਅਸੀਂ ਤਾਂ ਇੱਧਰ ਹਸਪੀਟਲ ਦੇ ਵਿੱਚ ਬਿਜੀ ਹਾਂ, ਸਾਨੂੰ ਕੋਈ ਨਹੀਂ, ਮਤਲਬ ਇਹੋ ਦੱਸ ਰਿਹਾ ਕਿ ਕਾਰਵਾਈ ਕਰ ਰਹੇ ਆ।
ਕਿੰਨੀ ਕੁ ਉਮਰ ਸੀ ਜੀ ਕਵਲਜੀਤ ਸਿੰਘ ਦੀ?
ਕੋਈ 50 ਸਾਲ ਦੇ, 50-51 ਸਾਲ ਦੀ ਉਮਰ ਹੈ ਜੀ।
ਅਗਰ ਤੁਹਾਡੀ ਪੁਲਿਸ ਨੇ ਸੁਣਵਾਈ ਨਾ ਕੀਤੀ, ਕਾਰਵਾਈ ਨਾ ਕੀਤੀ, ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ ਜੀ?
ਅਗਲਾ ਸਾਡਾ ਸਟੈਪ ਇਹੀ ਹੈ ਕਿ ਪ੍ਰੋਟੈਸਟ ਕਰਾਂਗੇ ਜੀ।
ਸਰ, ਮੈਂ ਮਨਜੀਤ ਸਿੰਘ, ਪਿੰਡ ਰਾਮਦਵਾਲੀ ਹਿੰਦੂਆਂ। ਮੇਰਾ ਬ੍ਰਦਰ 7 ਵਜੇ ਦੇ ਟਾਈਮ, 9 ਤਰੀਕ 7 ਵਜੇ ਦਾ ਟਾਈਮ ਹੈ, ਮੈਂ ਦੁਕਾਨ 'ਤੇ ਕਰਿਆਨੇ, ਮੇਰੀ ਕਰਿਆਨੇ ਦੀ ਦੁਕਾਨ ਹੈ, ਅਤੇ ਮੈਂ ਆਪਣੇ ਧਿਆਨ ਕਰਿਆਨਾ ਸਮਾਨ ਦੇ ਰਿਹਾ ਸੀ ਅਤੇ ਮੇਰੇ ਬ੍ਰਦਰ ਦਾ ਫੋਨ ਆਇਆ ਕਿ ਮੈਨੂੰ ਕਿਸੇ ਨੇ ਗੋਲੀ, ਭੈਣ ਚੋ ਕੇ ਮੈਨੂੰ ਕਿਸੇ ਨੇ ਗੋਲੀ ਮਾਰਤੀ ਆ ਅਤੇ ਜਲਦੀ ਜਲਦੀ ਗੱਡੀ ਲੈ ਕੇ ਆ ਜਾ। ਅਤੇ ਉਹ ਟਾਈਮ ਦੇ ਉੱਤੇ ਮੈਂ ਕੀ ਕੀਤਾ, ਮੈਂ
ਸਾਈਲੈਂਟ ਤੇ ਲਾਓ।
ਉਹ ਟਾਈਮ 'ਤੇ ਮੈਂ ਘਰੋਂ ਜਲਦੀਬਾਜ਼ੀ 'ਚ ਪਹਿਲਾਂ ਸਕੂਟਰੀ ਲੈ ਕੇ ਗਿਆ ਅਤੇ ਜਦੋਂ ਮੈਂ ਉਹਨਾਂ ਨੂੰ ਜੱਫਾ ਭਰ ਕੇ ਚੁੱਕਣ ਲੱਗਾ ਤਾਂ ਉਹ ਕਹਿੰਦਾ ਵੀ ਮੇਰੀ ਚੁੱਕਣ ਵਾਲੀ ਹਾਲਤ ਨਹੀਂ, ਮੇਰੀ ਲੱਤਾਂ ਨਹੀਂ ਕੰਮ ਕਰਦੀਆਂ, ਤਾਂ ਗੱਡੀ ਲੈ ਕੇ ਆ ਮਿੰਟੋ ਮਿੰਟ। ਫਿਰ ਮੈਂ ਉਹਨੂੰ ਉਸੇ ਹਾਲਤ 'ਚ ਛੱਡ ਕੇ ਦਵਾ ਦਵ ਗੱਡੀ ਲੈ ਕੇ ਦੁਬਾਰਾ ਉਹਨਾਂ ਨੂੰ ਚੁੱਕ ਕੇ ਸਕੋਟ ਹਸਪਤਾਲ ਦੇ ਵਿੱਚ ਦਾਖਲ ਕੀਤਾ ਅਤੇ ਪੁਲਿਸ ਨੂੰ SHO ਨੂੰ ਰਿਪੋਰਟ ਦੇ ਦਿੱਤੀ ਵੀ ਆਹ ਚੱਕਰ ਹੋ ਗਿਆ ਜੀ। ਅਤੇ ਅੱਜ 7-8 ਦਿਨ ਹੋ ਗਏ ਆ ਅਤੇ ਅਜੇ ਤੱਕ ਤਾਂ ਉਹ ਬੰਦੇ ਲੱਭੇ ਨਹੀਂ ਜੀ। ਕੈਮਰੇ ਵੀ ਫੋਲਣ ਚੱਲ ਜਾਂਦੇ, ਪਤਾ ਨਹੀਂ ਫਾਰਮੈਲਿਟੀ ਪੂਰੀ ਕਰਦੇ ਜਾਂ ਪਤਾ ਨਹੀਂ ਕੀ ਕਰਦੇ ਕੀ ਨਹੀਂ ਕਰਦੇ। ਸਾਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਜੀ।
ਹੁਣ ਮੰਗ ਕੀ ਕਰਦੇ ਹੋ ਭਾਜੀ ਤੁਸੀਂ?
ਸਰ, ਮੰਗ ਇਹੋ ਹੀ ਆ ਵੀ ਇੱਕ ਹਫ਼ਤਾ ਹੋ ਗਿਆ, ਕਮ ਸੇ ਕਮ ਕਿੰਨੇ ਕੈਮਰੇ ਪਿੰਡਾਂ ਦੇ ਵਿੱਚ ਲੱਗੇ ਆ, ਕਿੰਨੇ ਰਸਤੇ ਜਾਂਦੇ, ਕਮ ਸੇ ਕਮ ਕੋਈ ਤਾਂ ਪ੍ਰੂਫ ਮਿਲਣਾ ਚਾਹੀਦਾ। ਇੱਕ ਹਫ਼ਤਾ ਹੋ ਗਿਆ ਇਹ ਗੱਲ ਨੂੰ। ਸਰ, ਇਹ ਤਾਂ ਹੁਣ ਪਰਮਾਤਮਾ ਜਾਣਦਾ ਕੀ ਚੱਕਰ ਹੈ ਕੀ ਨਹੀਂ ਚੱਕਰ, ਪਰ ਅਜੇ ਤੱਕ ਸਾਨੂੰ ਕੋਈ ਸਬੂਤ ਨਹੀਂ ਮਿਲ ਰਿਹਾ, ਨਾ ਕੋਈ ਸਾਨੂੰ ਕੋਈ ਪੁਲਿਸ ਵਾਲਿਆਂ ਨੇ ਪ੍ਰੂਫ ਹੀ ਲੱਭ ਕੇ ਦਿੱਤਾ ਜੀ। ਉਹਨਾਂ ਦਾ ਕਮਲਜੀਤ ਸਿੰਘ ਜੀ।
ਹੁਣ ਮੰਗ ਕੀ ਕਰਦੇ ਹੋ ਭਾਜੀ ਤੁਸੀਂ?
ਸਰ, ਮੰਗ ਆ ਸਾਨੂੰ ਜਲਦੀ ਤੋਂ ਜਲਦੀ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਸਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ ਜੀ।
ਅੱਛਾ ਜੀ, ਤੇ ਕਤਲ ਹੋਇਆ, ਕੀ ਮਾਮਲਾ? ਗੋਲੀਆਂ ਕਹਿੰਦੇ ਚਲਾਈਆਂ ਗਈਆਂ ਨੇ, ਆਰਮੀ 'ਚ ਹੈਗੇ ਸੀ।
ਇਹ 9 ਤਰੀਕ ਨੂੰ ਕਵਲਜੀਤ ਸਿੰਘ ਦੇ ਦੋ ਨਾਮਲੂਮ ਵਿਅਕਤੀ ਨੇ ਫਾਇਰ ਕਰਕੇ ਇੰਜਰਡ ਕੀਤਾ ਸੀ ਉਹਨੂੰ, ਜਿਹਦਾ ਅੱਜ ਪਤਾ ਲੱਗਾ ਹੈ ਕਿ ਇੱਥੇ ਡੈਥ ਹੋ ਗਈ ਹੈ।
ਹਾਂਜੀ।
ਮੁਕੱਦਮਾ ਦਰਜ ਆਲਰੇਡੀ ਪਹਿਲਾਂ ਹੀ ਦਰਜ ਹੈ, ਇਹਦੇ 'ਚ ਜੁਰਮ ਦਾ ਵਾਧਾ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਬੰਦੇ ਕੋ ਕੋਈ?
ਨਹੀਂ, ਬੰਦੇ ਕਰ ਰਹੇ ਆ ਜੀ, ਅਜੇ ਆਇਡੈਂਟੀਫਾਈਡ ਨਹੀਂ ਹੋਏ ਬੰਦੇ, ਕਰ ਰਹੇ ਆ, ਟੈਕਨੀਕਲ ਤੌਰ ਤੇ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਕੋਈ ਕੈਮਰਾ ਵਗੈਰਾ ਸੀਸੀਟੀਵੀ ਵਿੱਚ ਸਾਹਮਣੇ ਆਇਆ ਕੋਈ?
ਹਾਂਜੀ, ਕਰ ਰਹੇ ਆ ਜੀ, ਕੈਮਰੇ ਵੀ ਖੰਗਾਲ ਰਹੇ ਆ ਸਾਰੇ ਜੋ ਵੀ।
ਸਰ, ਪੂਰਾ ਪੂਰਾ ਹਫਤਾ ਹੋ ਗਿਆ, ਅਜੇ ਤੱਕ ਕੈਮਰੇ ਵਗੈਰਾ ਦਾ ਕੋਈ ਪਤਾ ਨਹੀਂ ਲੱਗਾ?
ਨਹੀਂ, ਕੈਮਰੇ 'ਚ ਆਈਆਂ ਕੁਝ ਫੁਟੇਜ ਆਈਆਂ ਨੇ, ਪਰ ਉਹ ਅਜੇ ਪਛਾਣੀਆਂ ਨਹੀਂ ਜਾ ਰਹੀਆਂ।
ਹਾਂਜੀ। ਹਾਂਜੀ।
ਕੈਮਰੇ ਤੋਂ ਫੁਟੇਜ ਤੇ ਜ਼ਰੂਰ ਆਈ।
ਸਰ, ਕੁਝ ਹੋਰ ਮਾਮਲਾ ਤਾਂ ਨਹੀਂ ਸਾਹਮਣੇ ਆਇਆ ਕੋਈ ਪਤਾ ਲੱਗਾ ਹੋਵੇ ਕੋਈ, ਜਿਵੇਂ ਆਰਮੀ ਦੇ ਵਿੱਚ ਹੈਗੇ, ਕੋਈ ਹੋਰ ਮਾਮਲਾ ਤਾਂ ਨਹੀਂ ਸਾਹਮਣੇ ਆਇਆ ਕੋਈ?
ਅਜੇ ਕੋਈ ਕਲੀਅਰ ਨਹੀਂ ਹੈ, ਇਨਵੈਸਟੀਗੇਸ਼ਨ ਜਾਰੀ ਹੈ, ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਏਗਾ ਤੁਹਾਨੂੰ ਦੱਸਾਂਗੇ।
ਸਰ।